ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦੇਵ ਗ੍ਰੀਨਲੈਂਡ ਨਰਸਰੀ ਨਾਲ ਜੁੜੇ ਹੋ। ਤੇ ਅੱਜ ਸਾਡੇ ਵੀਰ ਜੀ ਨਿਰਵੈਰ ਸਿੰਘ ਕੰਬੋਜ, ਇਹ ਸਾਡੇ ਕੋਲ ਬਟਾਲੇ ਤੋਂ ਆਏ ਨੇ ਬੂਟੇ ਲੈਣ ਦੇ ਵਾਸਤੇ। ਪਹਿਲਾਂ ਵੀ ਇਸ ਏਰੀਏ ਦੇ ਵਿੱਚ ਆਪਣੇ ਕਾਫੀ ਪਲਾਂਟ ਜਿਹੜੇ ਜਾ ਚੁੱਕੇ ਨੇ, ਅੰਮ੍ਰਿਤਸਰ ਏਰੀਏ ਦੇ ਵਿੱਚ, ਬਟਾਲਾ, ਸੰਗਰੂਰ, ਫਤਿਹਗੜ੍ਹ ਚੂੜੀਆਂ, ਇਸ ਸਾਈਡ ਤੇ ਬਹੁਤ ਸਾਰੇ ਪਲਾਂਟ ਸੱਜਣ ਲੈ ਕੇ ਆਉਂਦੇ ਤੇ ਆਪਾਂ ਅਕਸਰ ਇਹਨਾਂ ਦੀ ਜਿਹੜੀ ਵੀਡੀਓ ਅਪਲੋਡ ਕਰਦੇ ਰਹਿੰਦੇ ਆ। ਤੇ ਅੱਜ ਸਾਡੇ ਵੀਰ ਜੀ ਸਾਡੇ ਕੋਲ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਨੂੰ ਇੱਥੇ ਆ ਕੇ ਕਿੱਦਾਂ ਦਾ ਲੱਗਿਆ, ਕਿੱਦਾਂ ਦੇ ਇਹਨਾਂ ਨੂੰ ਪਲਾਂਟ ਲੱਗੇ ਜਾਂ ਕੀ ਕੁਝ ਜਾਣਕਾਰੀ ਜੋ ਸਾਡੇ ਕੋਲ ਇਹਨਾਂ ਨੂੰ ਮਿਲੀ ਹੈ, ਉਹਦੇ ਬਾਰੇ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤੁਹਾਡਾ ਵੀਰ ਜੀ ਸਵਾਗਤ ਹੈ ਜੀ।
ਸ਼ੁਕਰੀਆ ਜੀ, ਧੰਨਵਾਦ। ਤੁਸੀਂ ਧੰਨਵਾਦ ਵੀਰ ਜੀ, ਧੰਨਵਾਦ।
ਇੰਨੀ ਦੂਰੋਂ ਚੱਲ ਕੇ ਆਏ ਹੋ, ਥੋੜਾ ਉੱਚੀ ਬੋਲਿਓ।
ਹਾਂਜੀ।
ਤੇ ਕਿਉਂਕਿ ਲੋਕਲ ਤਾਂ ਸਾਡਾ ਬੂਟਾ ਜਾ ਹੀ ਰਿਹਾ, ਜਦੋਂ ਕੋਈ ਸੱਜਣ 250-300 ਕਿਲੋਮੀਟਰ ਚੱਲ ਕੇ ਆਉਂਦਾ ਤਾਂ ਮਨ ਵਿੱਚ ਇੱਕ ਖੁਸ਼ੀ ਜਿਹੀ ਹੁੰਦੀ ਹੈ ਵੀ ਸਾਡੇ ਉੱਥੋਂ ਵਾਲੇ ਦਿੱਤੇ ਬੂਟਿਆਂ ਦਾ ਰਿਜ਼ਲਟ ਹੈ ਜਿਹੜਾ ਉਹ ਬੈਟਰ ਹੈ। ਤੇ ਲੋਕ ਜਿਹੜੇ ਨੇ, ਜਿਹੜੇ ਤੁਰਾਊ ਫਰਾਊ ਲੋਕ ਹੈ, ਉਹਨਾਂ ਕਰਕੇ ਕਈ ਦੁਖੀ ਵੀ ਬਹੁਤ ਹੈ।
ਬਿਲਕੁਲ ਜੀ।
ਕਿਉਂਕਿ 3 ਸਾਲ ਬੂਟਾ ਪਾਲਣ ਤੋਂ ਬਾਅਦ ਜਦੋਂ ਬੂਟਾ ਕੁਝ ਫਰੂਟ ਸਹੀ ਨਹੀਂ ਦਿੰਦਾ ਤਾਂ ਬੰਦੇ ਨੂੰ ਬੜੀ ਨਿਰਾਸ਼ਾ ਹੁੰਦੀ ਹੈ। ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਵੀਰ ਜੀ, ਜ਼ਰੂਰ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ।
ਜੀ।
ਸਭ ਤੋਂ ਪਹਿਲਾਂ ਮੈਂ ਕਹਾਂਗਾ ਜੀ, ਅੱਜ 18 ਮਈ ਸ਼ਨੀਵਾਰ 2024 ਨੂੰ ਮੈਂ ਵੀਰ ਜੀ ਹੋਣਾਂ ਦੀ ਇੱਥੇ ਨਰਸਰੀ 'ਚ ਵਿਜ਼ਿਟ ਕੀਤੀ ਹੈ।
ਜੀ।
ਸਭ ਤੋਂ ਵਧੀਆ ਲੱਗਾ ਜੀ ਇਹਨਾਂ ਦੀ ਨਰਸਰੀ ਦੇ ਵਿੱਚ ਪੌਦਿਆਂ ਦੀ ਰੱਖ ਰਖਾਵ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੈ।
ਜੀ ਜੀ।
ਹਰ ਚੀਜ਼ ਇੱਥੇ ਵੈਲ ਮੇਨਟੇਨਡ। ਘਰ ਦੇ ਵਿੱਚ ਤੁਸੀਂ ਵੈਸੇ ਫਿਨਿਸ਼ਿੰਗ ਵਾਸਤੇ ਅਗਰ ਤੁਸੀਂ ਪੌਦੇ ਪਲਾਂਟਸ ਲਾਉਣੇ ਨੇ, ਉਹਦੇ ਵਾਸਤੇ ਵੀ ਫਲ ਫਰੂਟਸ ਦੇ ਪੌਦੇ ਵੀ ਬਹੁਤ ਸੋਹਣੇ ਤਰੀਕੇ ਨਾਲ ਰੱਖੇ ਹੋਏ ਨੇ।
ਜੀ ਜੀ।
ਜਿਹੜੀ ਮੈਨੂੰ ਸਭ ਤੋਂ ਵਧੀਆ ਚੀਜ਼ ਲੱਗੀ ਹੈ ਇਹਨਾਂ ਦੀ ਕਿ ਇਹਨਾਂ ਦੇ ਜਦੋਂ ਅਸੀਂ ਚੈਨਲ ਦੇ ਉੱਪਰ ਲਾਈਵ ਹੁੰਦੇ ਆ ਤੇ ਪਹਿਲਾਂ ਲੱਗਦਾ ਸੀ ਸ਼ਾਇਦ ਕਿ ਕੁਝ ਪਤਾ ਨਹੀਂ ਸੱਚ ਜਾਂ ਕਿੰਨਾ ਕੁ ਸੱਚ ਹੈ ਜਾਂ ਕਿੱਥੋਂ ਤੱਕ ਸੱਚ ਹੈ। ਤੋਂ ਕੁਝ ਸੱਜਣ ਬੇਲੀਆਂ ਦੇ ਲਿੰਕ ਵਿੱਚ ਆਉਣ ਤੋਂ ਪਤਾ ਲੱਗਾ ਕਿ ਭਾਜੀ ਹੋਣਾਂ ਦੇ ਪੌਦੇ ਜਿਨ੍ਹਾਂ ਨੇ ਸੱਜਣ ਬੇਲੀਆਂ ਨੇ 1.5, 2, 3 ਸਾਲ ਪਹਿਲਾਂ ਲਾਏ ਸੀ, ਵਧੀਆ ਰਿਜ਼ਲਟ ਆ ਰਿਹਾ।
ਜੀ ਜੀ।
ਸੋ ਮੈਂ ਲਗਭਗ ਪਿਛਲੇ 2-2.5 ਮਹੀਨੇ ਤੋਂ ਆਉਣ ਦੀ ਖਿੱਚੋਤਾਣ ਦੇ ਵਿੱਚ ਸੀ ਕਿ ਜਾਵਾਂ, ਕਿੱਦਾਂ ਕਰਾਂ। ਅੱਜ ਮੈਨੂੰ ਮੌਕਾ ਮਿਲਿਆ ਤੇ ਮੈਂ ਸਮਾਂ ਕੱਢ ਕੇ ਭਾਜੀ ਦੀ ਨਰਸਰੀ ਦੇ ਵਿੱਚ ਆਇਆ। ਤੇ ਵੇਖੋ, 250, 275 ਕਿਲੋਮੀਟਰ ਦੂਰ ਆਉਣ ਦਾ ਕੋਈ ਨਾ ਕੋਈ ਤਾਂ ਕਾਰਨ ਹੋਏਗਾ ਯਾਰ ਜੀ।
ਸਹੀ ਹੈ।
ਮੈਂ ਬਟਾਲੇ ਤੋਂ ਹਾਂ ਜੀ।
ਜੀ ਜੀ।
ਬਟਾਲੇ ਮੇਰੇ ਨਰਸਰੀਆਂ ਕਾਫੀ ਨੇ।
ਜੀ ਜੀ।
ਬਟ ਮੈਂ ਉੱਥੇ ਹੈਰਾਨ ਇਹ ਚੀਜ਼ ਤੋਂ ਆ ਕਿ ਵੇਖੋ, ਪੌਦੇ ਲੈ ਕੇ ਆਉਂਦੇ ਨੇ ਤੇ ਅਸੀਂ ਲੈ ਲੈਂਦੇ ਆ, ਹਰੇ ਭਰੇ ਪੌਦੇ ਵੇਖ ਕੇ ਲੈ ਲੈਂਦੇ ਆ। ਬਟ ਉਹਨਾਂ ਦੀ ਦੇਖੀ ਸਭ ਤੋਂ ਜਿਹੜੀ ਇੱਕ ਚੀਜ਼ ਮੈਨੂੰ ਵੇਖਣ 'ਚ ਲੱਗੀ ਆ ਕਿ ਪੌਦੇ ਨੂੰ ਪਾਲਦੇ ਆ, ਉਹਨੂੰ ਖਾਦ ਪਾਣੀ ਰੱਖ ਰਖਾਵ ਵੀ ਕਰਦੇ ਆ, ਪਰ 2.5-3 ਸਾਲ ਬਾਅਦ ਕੁਝ ਨਹੀਂ ਨਿਕਲਦਾ, ਪੱਲੇ ਕੁਝ ਨਹੀਂ ਪੈਂਦਾ। ਸੋ ਇਹ ਚੀਜ਼ ਮੈਨੂੰ ਭਾਜੀ ਹੋਣਾਂ ਦੀ ਜਿਹੜੀ ਨਰਸਰੀ ਪਲੱਸ ਇਹਨਾਂ ਦੀ ਜਿਹੜੀ ਖਿੱਚ ਸੀ, ਜਿਹੜੀ ਇਹਨਾਂ ਨੇ ਵਧੀਆ ਲੱਗਾ, ਉਹ ਮੈਨੂੰ ਇੱਥੇ ਖਿੱਚ ਕੇ ਲੈ ਕੇ ਆਈ ਹੈ।
ਤੋ ਮੈਂ ਅੱਜ ਇਹਨਾਂ ਕੋਲ ਲਗਭਗ 12-14 ਪਲਾਂਟਸ ਜਿਹੜੇ ਨੇ ਉਹ ਖਰੀਦੇ ਨੇ ਤੇ ਪਲਾਂਟਸ ਵਧੀਆ ਤਰੀਕੇ ਨਾਲ ਰੱਖੇ ਹੋਏ ਨੇ ਤੇ ਛੋਟੇ ਛੋਟੇ ਪੌਦਿਆਂ ਨੂੰ ਹੀ ਵਧੀਆ ਤਰੀਕੇ ਦੇ ਨਾਲ ਗ੍ਰਾਫਟਿੰਗ ਕਰਕੇ ਹਰ ਤਰੀਕੇ ਨਾਲ ਵਧੀਆ ਤਰੀਕੇ ਨਾਲ ਕੀਤੀ ਹੋਈ ਹੈ ਇਹਨਾਂ ਨੇ, ਸੈਟਿੰਗ ਕੀਤੀ ਹੋਈ ਹੈ। ਤੇ ਹੁਣ ਮੈਂ ਵੀ ਇੱਕ ਇਸ ਆਸ ਨਾਲ ਲੈ ਕੇ ਚੱਲਿਆ ਭਾਜੀ ਕੋਲ ਪੌਦੇ, ਤੇ ਦੇਖੋ ਬਾਕੀ ਹੁਣ ਸਮਾਂ ਦੱਸੇਗਾ। ਤੇ ਸਮਾਂ, ਇਹਨਾਂ ਭਾਜੀ ਨੇ ਇੱਕ ਹੋਰ ਚੀਜ਼ ਜਿਹੜੀ ਇਹਨਾਂ ਦੀ ਮੈਨੂੰ ਵਧੀਆ ਲੱਗੀ ਹੈ ਕਿ ਇਹਨਾਂ ਨੇ ਪੌਦੇ ਤੇ ਦਿੱਤੇ ਨੇ, ਪਲੱਸ ਨਾਲ ਦੀ ਨਾਲ ਇਹਨਾਂ ਨੇ ਪੌਦੇ ਕਿਵੇਂ ਲਾਉਣੇ ਨੇ ਤੇ ਪੌਦਿਆਂ ਦਾ ਰੱਖ ਰਖਾਵ ਕਿਵੇਂ ਕਰਨਾ ਵਾ, ਕਿਵੇਂ ਤੁਸੀਂ ਮਿੱਟੀ ਤਿਆਰ ਕਰਨੀ ਆ, ਕਿਵੇਂ ਹਰ ਚੀਜ਼ ਨੂੰ ਤੁਸੀਂ ਦੇਖਣਾ ਹੈ, ਇਹ ਵੀ ਚੀਜ਼ ਇਹਨਾਂ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਗਾਈਡ ਕੀਤੀ ਹੈ।
ਜੜ੍ਹਾਂ 'ਚ ਕੀ ਪਾਉਣਾ, ਸਪਰੇਅ ਕਿਹੜੀ ਕਰਨੀ ਹੈ, ਗਰਮੀ 'ਚ ਕੀ ਕਰਨਾ ਹੈ, ਸਰਦੀ 'ਚ।
ਸੋ ਮੈਂ ਭਾਜੀ ਨੇ ਜੋ ਵੀ ਮੈਨੂੰ ਜਿਸ ਤਰੀਕੇ ਨਾਲ ਵੀ ਗਾਈਡ ਕੀਤਾ, ਮੈਂ ਇਹਨਾਂ ਸਭ ਗੱਲਾਂ ਦਾ ਖਿਆਲ ਰੱਖੂੰਗਾ। ਤੇ ਇਹਨਾਂ ਦੇ ਆਨਲਾਈਨ ਚੈਨਲ ਦੇ ਨਾਲ ਮੈਂ ਵੈਸੇ ਲਿੰਕ 'ਚ ਹੈਗਾ ਵਾਂ ਤੇ ਇਹਨਾਂ ਨਾਲ ਵੀ ਮੈਂ ਰਾਬਤਾ ਰੱਖੂੰਗਾ। ਬਾਕੀ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਜਿਹੜੇ ਵੀ ਆ ਮੇਰੇ ਵੀਰ ਭੈਣ ਭਰਾ ਇਸ ਵੀਡੀਓ ਨੂੰ ਦੇਖਣਗੇ, ਉਹਨਾਂ ਨੂੰ ਵੀ ਇਸ ਮੇਰੀ ਵੀਡੀਓ ਤੋਂ ਬਾਖੂਬੀ ਜ਼ਰੂਰ ਹੈਲਪ ਮਿਲੇਗੀ, ਕਿਉਂਕਿ ਮੈਂ ਲਗਾਤਾਰ ਆਪਣੇ ਜੋ ਇਹਨਾਂ ਕੋਲ ਪੌਦੇ ਲੈ ਕੇ ਜਾ ਰਿਹਾ, ਮੈਂ ਉਹਦਾ ਅਪਡੇਟ ਦਿੰਦਾ ਰਹਾਂਗਾ। ਜੀ। ਇਹਨਾਂ ਦੀ ਜਿਸ ਤਰ੍ਹਾਂ ਇਹਨਾਂ ਨੇ ਮੈਨੂੰ ਗਾਈਡ ਕੀਤਾ, ਉਹਦੇ ਮੁਤਾਬਕ, ਕੁਝ ਆਪਣੀ ਸੋਚ ਸਮਝ ਦੇ ਮੁਤਾਬਕ, ਤੇ ਹੋਪਫੁਲੀ ਮੈਨੂੰ ਲੱਗਦਾ ਹੈ ਕਿ ਤੁਸੀਂ ਵੀ ਇਸ ਨਰਸਰੀ ਵੱਲ ਜ਼ਰੂਰ ਖਿੱਚੇ ਚੱਲੇ ਆਓਗੇ। ਹਾਂਜੀ, ਹਾਂ, ਕਿਉਂਕਿ ਵਧੀਆ ਲੱਗਾ ਸਭ ਕੁਝ, ਬਹੁਤ ਵਧੀਆ ਜੀ, ਬਹੁਤ ਵਧੀਆ। ਡੀਲਿੰਗ ਨਾਈਸ ਹੈ ਇਹਨਾਂ ਦੀ। ਜੀ। ਤੇ ਵਧੀਆ ਤਰੀਕੇ ਨਾਲ ਇਹਨਾਂ ਨੇ ਮੈਨੂੰ ਡੀਲ ਕੀਤਾ, ਹਰ ਤਰੀਕੇ ਨਾਲ ਗਾਈਡ ਕੀਤਾ, ਵੈਲ ਮੇਨਟੇਨਡ ਸਿਸਟਮ ਹੈ। ਤੇ ਮੈਂ ਤਾਂ ਸਭ ਵੀਰ ਭਰਾਵਾਂ ਨੂੰ ਇਹ ਕਹਾਂਗਾ ਕਿ ਜਿਹੜੇ ਵੀ ਤੁਸੀਂ ਇਸ ਚੈਨਲ ਨੂੰ, ਵੀਡੀਓ ਨੂੰ ਦੇਖੋਗੇ, ਇਹਨਾਂ ਕੋਲ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਜੀ। ਜ਼ਰੂਰ ਆਓ ਇਹਨਾਂ ਦੇ ਕੋਲ। ਜੇ ਤੁਹਾਡੇ ਕੋਲ ਦੋ, ਚਾਰ, ਪੰਜ ਬੂਟੇ ਲਾਉਣ ਦੀ ਜਗ੍ਹਾ ਹੈਗੀ ਹੈ ਜਾਂ ਇਸ ਤੋਂ ਵੱਧ ਵੀ ਹੈਗੀ ਹੈ, ਤਾਂ ਖੇਚਲ ਕਰ ਲਓ, ਇਹਨਾਂ ਕੋਲ ਆਓ। ਹਾਂਜੀ, ਤੇ ਵਧੀਆ ਨਿਕਲੇਗਾ ਰਿਜ਼ਲਟ। ਹਾਂਜੀ।
ਸੋ ਬਹੁਤ ਵਧੀਆ ਜੀ, ਮੈਨੂੰ ਵੀ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ, ਤੁਸੀਂ ਇੱਥੇ ਆਏ ਹੋ। ਔਰ ਕਾਫੀ ਪਿਛਲੇ ਦਿਨਾਂ ਤੋਂ ਇਹਨਾਂ ਦੇ ਨਾਲ ਗੱਲਬਾਤ ਹੋ ਰਹੀ ਸੀ ਕਿ ਭਾਜੀ ਮੈਂ ਆਉਣਾ ਹੈ ਜਾਂ ਤੁਸੀਂ ਬੂਟੇ ਭੇਜ ਦਿਓਗੇ। ਮੈਂ ਜ਼ਿਆਦਾ ਵਧੀਆ ਸਮਝਦਾ ਵੀ ਤੁਸੀਂ ਆਪ ਹੀ ਵਿਜ਼ਿਟ ਕਰੋ ਤਾਂ ਜ਼ਿਆਦਾ ਬੈਟਰ ਹੈ ਮੇਰੇ ਖਿਆਲ ਨਾਲ। ਜਦੋਂ ਵੀ ਕੋਈ ਸੱਜਣ ਆਉਂਦਾ, ਜਿਵੇਂ ਹੁਣ ਇਹ ਆਇਆ ਜੀ, 14-15 ਬੂਟੇ ਇਹਨਾਂ ਨੇ ਕਢਾ ਲਏ ਹੈ, ਤੇ ਜਦੋਂ ਇਹ ਆਏ ਸੀ ਤਾਂ ਮੇਰੇ ਜਾਂ ਫੋਨ ਤੇ ਗੱਲ ਹੋਈ ਤਾਂ ਕਹਿੰਦੇ ਵੀ ਆਪਾਂ ਚਾਰ ਪੰਜ ਬੂਟੇ ਲਾਉਣੇ ਆ। ਸੋ ਕੁਆਲਿਟੀ ਨੂੰ ਇਸ ਹਿਸਾਬ ਦੇ ਨਾਲ ਅਸੀਂ ਆਪਦੀ ਨਰਸਰੀ ਦੇ ਵਿੱਚ ਉੱਦਾਂ ਉਹਦਾ ਸਿਸਟਮ ਇਦਾਂ ਦਾ ਮੇਨਟੇਨ ਕੀਤਾ ਗਿਆ ਹੈ ਕਿ ਬੰਦੇ ਦਾ ਦਿਲ ਕਰਦਾ ਵੀ ਯਾਰ ਆਹ ਵੀ ਲੈ ਚੱਲੀਏ ਤੇ ਉਹ ਵੀ ਲੈ ਚੱਲੀਏ, ਕਿਉਂਕਿ
ਗੱਲ ਸਹੀ ਤੁਹਾਡੀ, ਵੈਸੇ ਬੰਦਾ ਪੰਜ ਬੂਟੇ ਲੈਣ ਆਉਂਦਾ, ਬਟ 15 ਲੈ ਜਾਂਦਾ।
ਸਹੀ ਹੈ।
ਤੇ ਜੇ 15 ਲੈਣ ਆਏਗਾ, ਮੇਰੇ ਖਿਆਲ ਚੋਂ 40 ਲੈ ਕੇ ਜਾਏਗਾ।
ਜੀ, ਜੀ, ਜੀ।
ਇਹ ਚੀਜ਼ ਹੈਗੀ ਕਿ ਕਾਰਨ ਹੈਗਾ ਇਹਦੇ ਪਿੱਛੇ।
ਜੀ, ਜੀ।
ਇੱਕ ਤਾਂ ਇਹ ਹੁੰਦਾ ਕਿ ਦੂਰੋਂ ਆਏ ਆ, ਤੇ ਬਾਕੀ ਇਹ ਹੈ ਕਿ ਬੂਟਿਆਂ ਦੀ ਨਾ ਸਿਹਤ ਵੇਖ ਕੇ, ਉਹਨਾਂ ਦਾ ਰਿਜ਼ਲਟ ਵੇਖ ਕੇ, ਤੇ ਜਿਵੇਂ ਦਾ ਰੁਝਾਨ ਆ ਰਿਹਾ ਹੈ ਕਿ ਸਭ ਦੋਸਤਾਂ ਨੇ ਚੰਗੀ ਆਊਟਪੁੱਟ ਦਿੱਤੀ ਹੈ ਕਿ ਬਹੁਤ ਵਧੀਆ ਵਾ। ਜੀ। ਸੋ ਇਹ ਚੀਜ਼ ਦਾ ਲਾਲਚ ਵੀ ਆ ਜਾਂਦਾ ਹੈ ਕਿ ਚਲੋ ਜੇ ਆਏ ਹੀ ਆ ਤੇ ਖੇਚਲ ਕਰ ਲਈਏ, ਹੋਰ ਲੈ ਜਾਈਏ। ਸੋ ਇਹ ਚੀਜ਼ ਮੈਂ ਖੁਦ ਵੀ ਫੀਲ ਕੀਤੀ ਹੈ ਕਿ ਮੈਂ ਆਇਆ ਤਾਂ ਪੰਜ ਸੱਤ ਬੂਟੇ ਲੈਣੇ ਸੀ, ਬਟ ਮੈਂ ਡਬਲ ਲੈ ਗਿਆ।
ਇੱਕ ਨਿਰਵੈਰ ਜੀ, ਤੁਸੀਂ ਹੋਰ ਗੱਲ ਨੋਟ ਕਰੀ ਹੋਣੀ ਹੈ, ਤੁਸੀਂ ਨਰਸਰੀਆਂ ਮੈਂ ਵੀ ਬਹੁਤ ਗਿਆ, ਪੰਜਾਬ, ਹਰਿਆਣਾ, ਜਿੱਥੇ ਵੀ ਜਾਂਦਾ ਮੈਂ ਮੇਰੀ ਆਦਤ ਹੈ ਵੀ ਮੈਂ ਗੱਡੀ ਦੀ ਬ੍ਰੇਕ ਮਾਰਨੀ ਤੇ ਬੋਰਡ ਲੱਗਿਆ ਹੁੰਦਾ, ਪਰ ਮੈਂ ਵੇਖਿਆ ਵੀ ਮੈਂ ਇਹ ਨਹੀਂ ਕਹਿ ਰਿਹਾ ਵੀ ਘੁਮਿਆਰੀ ਆਪਣਾ ਭਾਂਡਾ ਆਪ ਸਲਾਹ ਰਹੀ ਹੈ। ਤੁਸੀਂ ਦੇਖਿਆ ਹੋਣਾ ਹੈ, ਸਫਾਈ ਕਿੰਨੀ ਕੁ ਲੱਗੀ ਤੁਹਾਨੂੰ? ਕਿਤੇ ਬੂਟੇ ਦੇ ਘਾਹ ਦਿਸਿਆ ਕਿਤੇ?
ਨਹੀਂ, ਉਹ ਤਾਂ ਭਾਜੀ ਮੈਂ ਵੇਖੋ ਜਦੋਂ ਆਪਾਂ ਵੀਡੀਓ ਸ਼ੁਰੂ ਕੀਤਾ, ਮੈਂ ਇਹ ਗੱਲ ਸ਼ੁਰੂਆਤੀ ਸ਼ਬਦਾਂ ਦੇ ਵਿੱਚ ਹੀ ਕਹਿ ਤੀ ਸੀ ਕਿ ਅਸੀਂ ਨਰਸਰੀ ਆਏ ਆਂ, ਜਦੋਂ ਆਏ ਆਂ ਤੇ ਪਹਿਲੇ ਮਤਲਬ ਬਿਲਕੁਲ ਦੁਆਰ ਤੋਂ ਹੀ, ਪਹਿਲੇ ਸਟੈਪ ਤੋਂ ਹੀ ਮੈਨੂੰ ਇਹਨਾਂ ਦੇ ਨਰਸਰੀ ਦਾ ਸੈਟਅਪ ਬਹੁਤ ਵਧੀਆ ਲੱਗਾ।
ਜੀ, ਜੀ, ਜੀ। ਜੀ, ਜੀ।
ਹਰ ਚੀਜ਼ ਇਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਰੱਖੀ ਹੋਈ ਹੈ। ਤੁਸੀਂ ਆਮ ਅਣਜਾਣ ਬੰਦਾ ਵੀ ਆਏਗਾ ਤਾਂ ਦੇਖ ਕੇ ਪੌਦਿਆਂ ਨੂੰ ਆਈਡੈਂਟੀਫਾਈ, ਪਹਿਚਾਣ ਕਰ ਸਕਦਾ ਹੈ ਕਿ ਇਹ ਲੱਗਾ ਹੈ ਜੀ, ਇੱਥੇ ਪੌਦਾ ਪਿਆ ਹੈ।
ਜੀ, ਜੀ।
ਪਲੱਸ ਪੌਦਿਆਂ ਨੂੰ ਬਿਲਕੁਲ ਵਧੀਆ ਤਰੀਕੇ ਦੇ ਨਾਲ ਲੇਬਲਿੰਗ ਕੀਤੀ ਹੋਈ ਹੈ। ਜੀ। ਤੇ ਉਹਦੀ ਪਿਕਚਰ ਵੀ ਲਗਾਈ ਹੋਈ ਹੈ, ਨਾਲ ਫੋਟੋ ਲੱਗੀ ਹੋਈ ਹੈ, ਜਿਸ ਤੋਂ ਸਾਨੂੰ ਕਾਫੀ ਹੱਦ ਤੱਕ ਪਤਾ ਲੱਗ ਜਾਂਦਾ ਹੈ ਕਿ ਪੌਦਾ ਦੀ ਕਿਸਮ ਕੀ ਆ ਜਾਂ ਇਹਦੀ ਆਊਟਪੁੱਟ ਕਿਵੇਂ ਦੀ
ਜਾਂ ਕਿੱਦਾਂ ਦਾ, ਹਾਂ, ਫਰੂਟ ਕਿੱਦਾਂ ਦਾ ਲੱਗੂਗਾ।
ਕਿਵੇਂ ਦਾ ਫਰੂਟ।
ਜਿਵੇਂ ਵਾਟਰ ਐਪਲ ਆਪਣੇ ਕੋਲ ਨਵਾਂ ਹੈ, ਆਪਣੇ ਰੈੱਡ ਚਿੱਲੀ ਅਮਰੂਦ ਹੈ।
ਜੀ, ਜੀ, ਜੀ।
ਹੁਣ ਜੇ ਕਿਸੇ ਨੂੰ ਕਹਾਂਗੇ ਵੀ ਇਹ ਅਮਰੂਦ ਆ, ਤਾਂ ਉਹ ਉਹਦੇ ਤੇ ਕਿੰਤੂ ਪਰੰਤੂ ਕਰਨ ਨਾਲੋਂ ਉਹ ਜੇ ਉੱਤੇ ਆਪਾਂ ਡਿਸਪਲੇ ਕਰ ਰੱਖਿਆ ਹੈ, ਉਹ ਆਪਣੇ ਆਪ ਹੀ ਸੈਟੀਸਫਾਈ ਹੋ ਜਾਂਦਾ ਹੈ।
ਕੁੱਲ ਮਿਲਾ ਕੇ ਇਹਨਾਂ ਦੀ ਹਰ ਚੀਜ਼ ਦੀ ਡੈਮੋਨਸਟ੍ਰੇਸ਼ਨ ਜੀ ਬਹੁਤ ਸੋਹਣੀ ਆ, ਵਧੀਆ ਵਾ, ਮੈਨੂੰ ਸਭ ਕੁਝ ਵਧੀਆ ਲੱਗਾ, ਸੋਹਣਾ, ਵਧੀਆ।
ਆਓ ਤੁਸੀਂ ਵੀ ਇੱਕ ਵਾਰ ਵਿਜ਼ਿਟ ਕਰੋ। ਬਾਕੀ ਮੈਂ ਤਾਂ ਪਰਮਾਤਮਾ ਤੋਂ ਡਰ ਕੇ ਕਹਿਣਾ ਵੀ ਤੁਹਾਡਾ ਜਿਹੜਾ ਸਾਡੇ ਤੇ ਵਿਸ਼ਵਾਸ ਹੈ, ਉਹ ਇਸੇ ਕਾਰਨ ਕਰਕੇ ਬਣਿਆ ਹੈ। ਉਹ ਵੇਖੋ ਹੁਣ ਭਾਜੀ ਫਸਟ ਟਾਈਮ ਮੇਰੇ ਕੋਲ ਆਇਆ ਹੈ। ਇੱਕ ਤੁਹਾਡੇ ਏਰੀਏ ਤੋਂ ਸੰਧੂ ਸਾਹਿਬ ਸਾਡੇ ਤਹਿਸੀਲਦਾਰ, ਤੁਸੀਂ ਵੀਡੀਓ ਵੇਖੀ ਹੋਣੀ ਹੈ।
ਹਾਂਜੀ, ਹਾਂਜੀ।
ਔਰ ਉਹ ਫਸਟ ਟਾਈਮ ਆਏ, ਮੈਨੂੰ ਕਹਿੰਦੇ ਵੀ ਭਾਜੀ ਜਲਦੀ ਕਰ ਦਿਓ, ਮੈਂ ਬੂਟੇ ਲੈ ਕੇ ਜਾਣੇ ਆ ਹੁਣੇ। ਉਹ ਕਿੱਥੇ 1 ਵਜੇ ਦੇ ਆਏ ਤੇ ਮੇਰੇ ਕੋਲ 6 ਵੱਜ ਗਏ ਇੱਥੇ ਬੈਠੇ ਬੈਠੇ ਉਹਨਾਂ ਨੂੰ। ਵੀ ਏਦਾਂ ਹੀ ਹਰੇਕ ਬੂਟੇ ਬਾਰੇ ਜਾਣਕਾਰੀ, ਜੇ ਆਪਣੇ ਕੋਲ ਕੁਝ ਸੀਗਾ ਤਾਂ ਉਹ ਆਪਣੇ ਕੋਲ ਇੱਕ ਗਜ਼ਟਿਡ ਆਫੀਸਰ ਹੈ, ਨਹੀਂ ਤਾਂ ਇੰਨੀ ਦੇਰ ਇਹ ਬੰਦੇ ਬਹਿੰਦੇ ਨਹੀਂ ਕਿਸੇ ਕੋਲੇ। ਸੋ ਇੱਕ ਚੀਜ਼ ਉਹ ਸਾਡੇ ਕੋਲ ਹੈ ਕਿ ਇਹ ਨਹੀਂ ਵੀ ਅਸੀਂ ਆਪਣਾ ਇਕੱਲਾ ਜੇ ਸੁਭਾਅ ਹੀ ਵਧੀਆ ਤਾਂ ਆਪਣੇ ਕੋਲ ਜੇ ਕੁਆਲਿਟੀ ਨਕਲੀ ਪਈ ਹੈ ਜਾਂ ਤੁਹਾਡਾ ਬੂਟੇ ਸਿੱਟੇ ਪਏ ਕਿਤੇ, ਕੋਈ ਕੀ ਖਿਲ ਰਿਹਾ ਪਸਾਰਾ, ਉਹ ਬੰਦੇ ਨੂੰ ਆਪਣੇ ਆਪ ਨੂੰ ਲੱਗਦਾ ਵੀ ਯਾਰ ਨਹੀਂ, ਕਿਉਂਕਿ ਕੁਦਰਤ ਹੈ। ਇੱਕ ਅਸੀਂ ਭਾਈ 7 ਵਜੇ ਤੋਂ ਬਾਅਦ ਬੂਟਾ ਨਹੀਂ ਦਿੰਦੇ, ਭਾਵੇਂ ਲੱਖ ਰੁਪਏ ਦਾ ਗਾਹਕ ਆ ਜਾਏ।
ਠੀਕ ਹੈ, ਠੀਕ ਹੈ।
ਕਿਉਂਕਿ ਜੇ ਤੁਸੀਂ ਵਾਤਾਵਰਨ ਪ੍ਰੇਮੀ ਹੋ ਨਾ, ਤਾਂ ਫਿਰ ਇਹ ਗੱਲ ਨੋਟ ਕਰ ਲਿਓ ਕਿ ਤੁਹਾਨੂੰ ਇਹ ਬੂਟੇ ਵੀ ਨੀਂਦ ਲੈਣਾ ਚਾਹੁੰਦੇ ਆ। ਕੁਛ ਕੁ ਬੂਟੇ ਇਹੋ ਜਿਹੀ ਪ੍ਰਜਾਤੀ ਦੇ ਹੈਗੇ ਆ, ਫਰੂਟ ਵਾਲੇ ਵੀ ਹੈ, ਇਨਡੋਰ ਆਊਟਡੋਰ ਵੀ ਹੈ, ਜਿਹੜੇ 7 ਵਜੇ ਆਪਣੇ ਪੱਤੇ ਥੱਲੇ ਕਰਕੇ, ਜਿੱਦਾਂ ਬੰਦਾ ਪਲਕਾਂ ਥੱਲੇ ਕਰਕੇ ਸੌਂ ਜਾਂਦਾ ਹੈ, ਉਹ ਇਦਾਂ ਹੈ। ਠੀਕ। ਜੇ ਉਹ ਤਾਂ ਫਿਰ ਜਿਵੇਂ ਕਹਿੰਦੇ ਨੇ ਰਾਤ ਨੂੰ ਖੁੱਡੇ 'ਚ ਕੁੱਕੜ ਫੜਨ ਵਾਲੀ ਗੱਲ ਹੁੰਦੀ ਹੈ ਵੀ ਉਹ ਗਲਤੀ ਹੁੰਦਾ ਹੈ। ਸੋ ਇਸ ਕਰਕੇ ਪ੍ਰਕਿਰਤੀ ਨਾਲ ਜੁੜੇ ਆ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਜਿਵੇਂ ਭਾਜੀ ਇੰਨੇ ਬੂਟੇ ਲੈ ਚੱਲੇ ਆ, ਇਹਨਾਂ ਦੇ ਸਕਸੈਸ ਹੋਣ ਬੂਟੇ, ਨਹੀਂ ਤਾਂ ਬੂਟੇ ਦਾ ਮਰ ਜਾਣਾ ਵੀ ਪਾਪ ਹੈ ਜੇ ਦਿਲੋਂ ਪਿਆਰ ਕਰਦੇ ਆ ਤਾਂ, ਸਪਸ਼ਟ ਜਿਹੀ ਗੱਲ ਹੈ। ਸੋ ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਆ ਵਧੀਆ ਕਰਨ ਦੀ। ਪਿਛਲੇ ਪਿੰਡ ਤੋਂ ਲੈ ਕੇ ਜੇ ਦੇਖੀਏ ਤਾਂ ਤੁਸੀਂ ਜ਼ਿਆਦਾਤਰ ਮੇਰੇ ਵੀਡੀਓ ਥੱਲੇ ਕਮੈਂਟ ਹੀ ਪੜ੍ਹ ਲਿਆ ਕਰੋ। ਜੇ ਹੁਣ ਭਾਜੀ ਬੂਟੇ ਲੈ ਚੱਲੇ ਆ, 250 ਕਿਲੋਮੀਟਰ ਤੋਂ ਆ ਕੇ ਮੇਰੇ ਕੋਲ ਬੈਠੇ ਆ, ਜੇ ਇਹਨਾਂ ਦੇ ਬੂਟੇ ਮਾੜੇ ਨਿਕਲਣਗੇ ਜਾਂ ਆਪਣੇ ਮਾੜੇ ਨਿਕਲੇ ਹੁੰਦੇ ਤੇ ਮੈਂ ਕੋਈ ਇਹਨਾਂ ਦਾ ਹੱਥ ਨਹੀਂ ਫੜ ਲੈਣਾ ਥੱਲੇ ਕਮੈਂਟ ਕਰਨ ਲੱਗਿਆ ਵੀ ਤੁਸੀਂ ਭਾਜੀ ਨਾ ਕਰਿਓ ਜੇ।
ਹਾਂ, ਬਿਲਕੁਲ।
ਕਿਉਂਕਿ ਇਸ ਕਰ ਕੁਆਲਿਟੀ ਵਿੱਚ ਹੀ ਹੈ ਜੀ। ਜਿਹੜਾ ਬੂਟਾ ਸਾਡੇ ਕੋਲ ਨਹੀਂ ਸੀ, ਹੁਣ ਸਾਡੇ ਕੋਲ ਜਿਹੜਾ ਲੌਂਗ ਚੀਕੂ ਹੈ ਨੀਲਕੰਠ ਦਾ, ਇਹ ਖਤਮ ਸੀਗਾ।
ਜੀ।
ਸਾਡੇ ਕੋਲ 6 ਮਹੀਨੇ ਨਹੀਂ ਆਇਆ, ਅਸੀਂ ਨਹੀਂ ਵੇਚਿਆ ਇਹਨੂੰ।
ਠੀਕ।
ਇਹ ਤਾਂ ਪੱਤੇ ਤੇ ਇੱਕੋ ਵਰਗੇ ਹੈ ਨਾ ਜੀ।
ਹਾਂ, ਨਹੀਂ, ਪੱਤਾ ਤੇ ਬਾਹਰੀ ਕਵਰ ਤੇ।
ਬਾਹਰ ਤੋਂ ਸੇਮ ਹੈ, ਪਰ ਫਰੂਟ ਨਹੀਂ ਉਹਨੂੰ ਲੰਬੇ ਵਾਲਾ ਆਊਗਾ। ਸੋ ਇਸ ਕਰਕੇ ਜੋ ਚੀਜ਼ ਨਹੀਂ, ਉਹਨੂੰ ਕਿਹਾ ਵੀ ਨਹੀਂ, ਕਸਟਮਰ ਨੂੰ ਇਹ ਨਹੀਂ ਕਿਹਾ ਵੀ ਇਹਨੂੰ ਲੈ ਜਾ, ਇਹਨੂੰ ਹਾਂ ਲੱਗੂਗਾ। ਪਰ ਜਦੋਂ ਵੇਖੋ, ਇਲੈਕਸ਼ਨ ਹੁੰਦਾ 5 ਸਾਲ ਬਾਅਦ, ਐਂ ਲੰਘ ਜਾਂਦਾ ਚੁਟਕੀ 'ਚ। ਸੋ ਉਹੀ ਗੱਲ ਹੈ, ਬੂਟਾ ਤਾਂ 2 ਸਾਲਾਂ ਬਾਅਦ ਜਦੋਂ ਫਰੂਟ ਗਲਤ ਲੱਗੂਗਾ ਤਾਂ ਫਿਰ ਭਾਈ ਕਮੈਂਟਾਂ ਥੱਲੇ ਝੜੀ ਲੱਗੂਗੀ, ਹਾਈਡ ਹੀ ਕਰਨੇ ਪੈਣੇ ਕਮੈਂਟ। ਔਰ ਹਾਲੇ ਤੱਕ ਆਪਣੇ ਕਮੈਂਟ
ਲੋੜ ਨਹੀਂ ਪੈਣੀ ਮੈਨੂੰ, ਹਾਂਜੀ, ਲੋੜ ਨਹੀਂ ਪੈਣੀ, ਕਿਉਂਕਿ ਇਹ ਵੀਡੀਓ ਤੁਹਾਡੇ ਵੇਖੀ ਦੇ ਆ ਤੇ ਲਗਭਗ ਤੁਹਾਡੇ ਹੁਣ ਤੱਕ ਜਿੰਨੇ ਵੀ ਸੱਜਣ ਬੇਲੀ ਇੱਥੇ ਆਏ, ਸਾਰਿਆਂ ਨੇ ਵਧੀਆ ਹੀ ਮਤਲਬ ਆਊਟਪੁੱਟ ਦਿੱਤੀ ਹੈ, ਵਧੀਆ ਦੱਸਿਆ ਕਿ ਭਾਜੀ ਦੇ ਵਧੀਆ ਨੇ ਹਰ ਚੀਜ਼।
ਸੋ ਵੇਖੋ, ਗੱਲਾਂ ਬਾਤਾਂ 'ਚ ਵੀਡੀਓ ਬਹੁਤ ਲੰਬੀ ਹੋ ਗਈ, 10 ਮਿੰਟਾਂ ਨੂੰ ਪਹੁੰਚ ਗਈ ਹੈ। ਪਰ ਤੁਸੀਂ ਵੀ ਜੁੜ ਜਾਂਦੇ ਜਦੋਂ ਇਦਾਂ ਦਾ ਕੋਈ ਪਰਸਨ ਸਾਡੇ ਕੋਲ ਆਉਂਦਾ ਹੈ ਤਾਂ। ਸਗੋਂ ਲੋਕਲ ਜਿਹੜੇ ਮੇਰੇ ਮਿੱਤਰ ਹੈ ਇੱਥੋਂ ਮੈਨੂੰ ਵਾਰ-ਵਾਰ ਉਲਾਂਭਾ ਦਿੰਦੇ ਵੀ ਯਾਰ ਤੂੰ ਸਾਡੀਆਂ ਵੀਡੀਓ ਕਿਉਂ ਨਹੀਂ ਅਪਲੋਡ ਕਰਦਾ, ਵੀ ਜਦੋਂ ਬਾਹਰੋਂ ਬੰਦੇ ਆਉਂਦੇ ਉਦੋਂ ਕਰਦਾ। ਤੇ ਉਹ ਤੁਹਾਡੇ ਤੋਂ ਪਹਿਲਾਂ ਵੀ ਭਾਜੀ ਉਹ 15-16 ਬੂਟੇ ਲੈ ਕੇ ਗਏ ਆ।
ਹਾਂਜੀ, ਹਾਂਜੀ।
ਤੇ ਹੁਣ ਆਹ ਵੀਡੀਓ ਚੱਲੂਗੀ, ਉਹਨੇ ਕਹਿਣਾ ਯਾਰ ਮੈਂ ਵੀ ਤੈਨੂੰ ਪੈਸੇ ਹੀ ਦੇ ਕੇ ਗਿਆ ਸੀ, ਮੇਰੀ ਕਿਉਂ ਨਹੀਂ ਤੁਸੀਂ ਚਲਾਈ? ਸੋ ਇਸ ਕਰਕੇ ਜਦੋਂ ਬਾਹਰੋਂ ਸੱਜਣ ਕੋਈ ਆਉਂਦਾ
ਨਹੀਂ, ਮੈਂ ਤਾਂ ਖੁਦ ਚਾਹੁੰਦਾ ਸੀ ਕਿ ਮੈਂ ਭਾਜੀ ਦੇ ਚੈਨਲ ਤੇ ਮੈਂ ਵੀ।
<laughs> ਹਾਂ। ਸੋ ਠੀਕ ਹੈ ਜੀ, ਤੁਸੀਂ
ਕਿਉਂਕਿ ਮੇਰੇ ਇਲਾਕੇ 'ਚ ਮੈਨੂੰ ਲੱਗਦਾ ਨਹੀਂ ਕੋਈ ਹੋਰ ਆਇਆ ਹੋਏਗਾ।
ਜੀ, ਜੀ।
ਹਾਂ, ਚਲੋ ਵਧੀਆ ਜੀ।
ਹਾਂ, ਹਾਂ।
ਆਓ ਜ਼ਰੂਰ ਜੀ, ਭਾਜੀ ਕੋਲ ਜ਼ਰੂਰ ਇੱਕ ਵਾਰੀ ਆਓ। ਹਾਂ, ਤੁਹਾਨੂੰ ਆਪਣੇ ਭਰਾਵਾਂ ਵਰਗਾ ਹੀ ਇੱਥੇ।
ਜੀ, ਜੀ, ਹਾਂ, ਇਹ ਗੱਲ ਸਭ, ਜੀ, ਜੀ, ਇਹ ਸਭ ਤੋਂ ਵੱਡੀ ਗੱਲ ਹੈ ਵੀ ਇੱਥੇ ਇਹ ਨਹੀਂ ਗਾ ਵੀ ਇਕੱਲਾ ਬੂਟਾ ਵੇਚ ਰਹੇ ਆ, ਵਧੀਆ ਬੈਠਣ ਦੇ ਵਾਸਤੇ ਵੀ ਜਗ੍ਹਾ ਹੈ।
ਪੌਦੇ ਜਿਹੜੇ ਵੇਚਣੇ ਸੀ, ਵੇਖੋ, ਚਾਹ ਪਾਣੀ ਪਿਆ, ਜਲੇਬੀਆਂ ਪਕੌੜੇ ਖਵਾਏ।
<laughs> ਚਲੋ ਵੇਖੋ ਜੀ, ਜੇ ਗੁਰੂ ਮਹਾਰਾਜ ਦੀ ਬਾਣੀ ਨੂੰ ਮੰਨੀ, "दाने दाने पे लिखा खाने वाले का नाम", ਆਪਾਂ ਕੌਣ ਆ ਜੀ ਖਵਾਉਣ ਵਾਲੇ?
ਬਿਲਕੁਲ।
ਔਰ ਸਭ ਤੋਂ ਵੱਡੀ ਗੱਲ ਸਾਡੇ ਮੇਰੇ ਕਰਮਾਂ ਦੇ ਵਿੱਚ ਆਈ ਹੈ ਕਿ ਗੁਰਦੁਆਰਾ ਸਾਹਿਬ ਦੇ ਨਾਲ ਬੈਠੇ ਆ। ਹਾਂ। ਦੋ ਟਾਈਮ ਬਾਣੀ ਜਿਹੜੀ ਹੈ ਇੱਥੇ ਪ੍ਰਵਾਹ ਚੱਲਦਾ ਹੈ। ਔਰ ਇਹ ਫੱਤੂ ਸੰਮੂ ਟਾਹਲੀਆਂ ਦਾ ਜਿਹੜਾ ਪਿਛਲਾ ਇਤਿਹਾਸ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਦਸਮ ਪਿਤਾ ਨੇ ਇੱਥੇ ਘੋੜੇ ਬੰਨ੍ਹੇ ਸੀਗੇ ਔਰ ਰਾਤ ਇੱਥੇ ਕੱਟੀ ਸੀਗੀ। ਇਹ ਉਹ ਜਗ੍ਹਾ ਤੇ ਆਪਾਂ ਬੈਠੇ ਆਂ।
ਠੀਕ ਹੈ।
ਤੇ ਬੂਟੇ ਕਿਉਂ ਨਾ ਚੱਲਣਗੇ ਜੀ? ਸੋ ਇਸ ਕਰਕੇ ਤੁਸੀਂ ਆਓ, ਇੱਕ ਵਾਰ ਵਿਜ਼ਿਟ ਕਰੋ। ਜਿੱਦਾਂ ਭਾਜੀ ਆਏ, ਇਦਾਂ ਪਹਿਲਾਂ ਵੀ ਕਿੰਨੀਆਂ ਹੀ ਅਪਲੋਡ ਵੀਡੀਓ ਹੋ ਚੁੱਕੀਆਂ। ਜਿਹੜੀਆਂ ਹੁਣ ਵੀਡੀਓ ਆ ਰਹੀਆਂ, ਉਹ ਜਿਹੜੇ ਲੋਕ ਸੱਜਣ ਆਪਾਂ ਨੂੰ ਪਾ ਰਹੇ ਵੀਡੀਓ ਕਿ ਸਾਡੇ ਫਰੂਟ ਐਦਾਂ ਦੇ ਲੱਗੇ ਆ ਭਾਈ, ਤੁਸੀਂ ਦੇਖੋ। ਇੱਕ ਮੇਰੇ ਵੀਰ ਜੀ ਉਹ ਸਾਨੂੰ ਦਿਖਾ ਰਹੇ ਸੀ, ਆਪਣੇ ਵੀਡੀਓ ਕਾਲ ਤੇ ਦਿਖਾ ਰਹੇ ਸੀ ਮੈਨੂੰ, ਲੱਖੇ ਵਾਲੀ ਮੰਡੀ ਤੋਂ ਮੇਰੇ ਦੋਸਤ ਨੇ ਬਬਲੂ ਬਰਾੜ ਜੀ। ਸੋ ਆਓ, ਇਦਾਂ ਤੁਹਾਡਾ ਵੀ ਉਹਨਾਂ ਦੇ ਵਿੱਚ ਨਾਮ ਸ਼ਾਮਲ ਹੋਏਗਾ, Dev Nursery ਤੋਂ ਅਸੀਂ ਪੌਦੇ ਲਏ ਆ ਜੀ, ਬਹੁਤ ਵਧੀਆ ਨਿਕਲੇ ਆ। ਸੋ ਤੁਸੀਂ ਵੀ ਕਹੋਗੇ। ਔਰ ਜ਼ਿਆਦਾ ਨਹੀਂ, ਜਿਵੇਂ ਭਾਜੀ ਸਾਰੇ ਬੂਟੇ ਮੈਚਿਓਰ ਹੀ ਲੈ ਚੱਲੇ ਆ, ਫਰਕ ਪੈਣਾ 100-200 ਰੁਪਏ ਦਾ। ਜੇ ਆਪਾਂ 3 ਸਾਲ ਪਲੱਸ ਵਾਲਾ ਬੂਟਾ ਲੈਣਾ, ਜੇ ਆਪਾਂ ਤਾਜ਼ਾ ਲੈਣਾ ਤਾਂ ਫਿਰ 2-3 ਸਾਲ ਉਹਦੀ ਸਾਂਭ ਕਰਨੀ ਪਊਗੀ। ਸੋ ਇਸ ਕਰਕੇ ਚਲੋ ਉਹ ਜਿੱਦਾਂ ਦੀ ਆਪਣੀ ਜੇਬ, ਆਪਾਂ ਉਹ ਚੀਜ਼ ਵੇਖਣੀ ਹੈ। ਸੋ ਆਓ, ਸਭ ਤੋਂ ਵੱਡਾ ਧੰਨਵਾਦ ਜਿਹੜੇ ਵੀਰ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਕਿਉਂਕਿ ਤੁਸੀਂ ਕੋਈ ਗਲਤ ਚੀਜ਼ ਨੂੰ ਸ਼ੇਅਰ ਨਹੀਂ ਕਰ ਰਹੇ। ਪੌਦੇ ਲਾਉਣਾ ਵੀ ਇੱਕ ਬੜਾ ਵੱਡਾ ਪੁੰਨ ਹੈ। ਸੋ ਜਲਾਲਾਬਾਦ ਮੈਂ ਕੱਲ੍ਹ ਗਿਆ ਸੀ ਤੇ ਮੈਂ ਇੱਕ ਚੀਜ਼ ਵੇਖੀ, ਦੁਪਹਿਰ ਵੇਲੇ ਇੱਕ ਦੁਕਾਨ ਦੇ ਅੱਗੇ ਵੀ ਇੱਕ ਪਹਾੜੀ ਕਿੱਕਰ ਲੱਗਿਆ ਹੋਇਆ। ਔਰ ਉਹ ਲੋਕ ਨਾ ਆਪਸ 'ਚ ਦੋ ਤਿੰਨ ਲੜ ਰਹੇ ਸੀ ਵੀ ਮੈਨੂੰ ਮੋਟਰਸਾਈਕਲ ਥੱਲੇ ਲਾਉਣਾ ਹੈ। ਵੇਖੋ, ਮੋਟਰਸਾਈਕਲ ਲਾਉਣ ਨੂੰ ਸਾਰੀ ਦੁਨੀਆ ਤਿਆਰ ਹੈ, ਪਰ ਦਰਖਤ ਲਾਉਣ ਨੂੰ ਨਹੀਂ ਤਿਆਰ। ਸੋ ਇਸ ਕਰਕੇ ਜਿਵੇਂ ਕਹਿੰਦੇ ਆ ਵੀ ਜਿਹੜੀ ਤੁਹਾਡੀ ਸੋਚ ਹੈ, ਜਿਹੜਾ ਤੁਹਾਡਾ ਅੰਦਰਲਾ ਹੈ, ਜੋ ਅੰਦਰਲਾਪਨ ਹੈ ਮੇਰਾ ਜਿਵੇਂ ਹੈ, ਜੇ ਮੇਰੀ ਸੋਚ ਸਹੀ ਹੈ, ਮੈਂ ਚਾਹੁੰਦਾ ਵੀ ਮੈਂ ਭਾਜੀ ਜਿਹੜੀ ਚੀਜ਼ ਲੈ ਚੱਲਿਆ, ਮੈਨੂੰ ਪਤਾ ਇਹ ਸੋਨਾ ਲੈ ਚੱਲਿਆ ਸਾਰਾ। ਸੋ ਸਾਂਭ ਇਹਨਾਂ ਨੇ ਅਗਾਂਹ ਕਰਨੀ ਹੈ। ਸੋ ਬੜੀ ਖੁਸ਼ੀ ਹੋਊਗੀ, ਤੁਸੀਂ ਵੀ ਆਓ, ਨਾਲੇ ਪੁੰਨ, ਨਾਲੇ ਫਲੀਆਂ, ਪਲਾਂਟ ਲਾਓ, ਨਾਲੇ ਫਰੂਟ ਖਾਓ, ਛਾਂ ਲਓ, ਨਾਲ ਨਾਲ ਵਾਤਾਵਰਨ ਸਹੀ ਹੋਊਗਾ, ਨਾਲ ਤੁਹਾਡੇ ਲੋਕ ਜਿਹੜੇ ਆਸੇ-ਪਾਸੇ ਪਿੰਡਾਂ ਵਾਲੇ ਨਾਂ ਲੈਣਗੇ ਵੀ ਯਾਰ ਉਹਦੇ ਘਰੇ ਇੰਨਾ ਫਰੂਟ ਲੱਗਿਆ ਹੈ। ਔਰ ਜਦੋਂ ਲੋਕਾਂ ਦੇ ਵਿੱਚ ਤੁਸੀਂ ਵੰਡ ਕੇ ਛਕੋਗੇ ਤਾਂ ਉਹਦੇ ਨਾਲ ਵੀ ਬੜਾ ਅਸਰ ਪਊਗਾ। ਸੋ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਲਗਾਤਾਰ ਇੰਨੇ ਸਾਲਾਂ ਤੋਂ ਇਸ ਚੈਨਲ ਨਾਲ ਜੁੜੇ ਹੋ, ਭਾਵੇਂ ਨਰਸਰੀ ਆਪਣੀ ਬਾਅਦ ਚ ਬਣੀ ਹੈ ਔਰ ਚੈਨਲ ਦੇਵ ਲਾਈਵ ਰੇਡੀਓ ਤਾਂ ਬਹੁਤ ਪੁਰਾਣਾ ਆਪਣਾ ਚੱਲ ਰਿਹਾ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਸ਼ੇਅਰ ਕਰਦੇ ਹੋ, ਕਮੈਂਟ ਕਰਦੇ ਹੋ, ਲਾਈਕ ਕਰਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਤੁਸੀਂ ਜੁੜੇ ਰਹੋ ਜੀ ਦੇਵ ਗ੍ਰੀਨਲੈਂਡ ਨਰਸਰੀ ਐਂਡ ਦੇਵ ਲਾਈਵ ਰੇਡੀਓ ਦੇ ਨਾਲ। ਇੰਸਟਾ ਦੇ ਉੱਪਰ ਵੀ ਆਪਣਾ dev.kamboj.9899, ਉੱਥੇ ਵੀ ਆਪਣਾ ਪੇਜ ਬਣਿਆ, ਉਹਨੂੰ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਤੁਹਾਡਾ ਭਾਜੀ ਫੇਰ ਤੋਂ ਬਹੁਤ ਬਹੁਤ ਧੰਨਵਾਦ ਜੀ ਕੰਬੋਜ ਸਾਹਿਬ।
ਤੁਹਾਡਾ ਵੀ ਸ਼ੁਕਰੀਆ।
ਤੇ ਮਿਹਰਬਾਨੀ। ਇੱਥੇ ਇਹ ਨਹੀਂ ਵੀ ਇਹ ਵੀ ਕੰਬੋਜ ਹੈ ਤੇ ਮੈਂ ਵੀ ਕੰਬੋਜ ਹਾਂ, ਇੱਥੇ ਜੋ ਆਏ ਇਨਸਾਨੀਅਤ ਤੌਰ ਤੇ ਸਾਰੇ ਭਰਾ ਆ ਆਪਾਂ, ਠੀਕ ਹੈ ਜੀ। ਜਦੋਂ ਮਰਜ਼ੀ ਆਓ, ਤੁਹਾਡਾ ਮੋਸਟ welcome. ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਫੇਰ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।